PT News Punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਤੁਸੀਂ ਦੇਖ ਰਹੇ ਹੋ PT News Punjab channel ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਖੰਨਾ ਦਾਣਾ ਮੰਡੀ ਜੀਟੀ ਰੋਡ ਵਿਖੇ ਲਗਾਇਆ ਅੱਖਾਂ ਦਾ free camp. United Sikh Mission U S A ਦੇ ਸਹਿਯੋਗ ਨਾਲ ਅਤੇ ਸ਼੍ਰੀ ਯਾਦਵਿੰਦਰ ਸਿੰਘ ਜਾਦੂ ਦੀ ਸਰਪ੍ਰਸਤੀ ਹੇਠ ਅੱਖਾਂ ਦਾ ਮੁਫਤ ਚੈੱਕਅਪ ਅਤੇ ਅਪ੍ਰੇਸ਼ਨ ਕੈਂਪ ਲਗਾਇਆ ਗਿਆ। ਇਹ ਕੈਂਪ ਬੂਥ ਨੰਬਰ ਇਕੱਤੀ ਬੱਤੀ, ਨਵੀਂ ਦਾਣਾ ਮੰਡੀ, ਜੀਟੀ ਰੋਡ, ਖੰਨਾ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਲੁਧਿਆਣਾ ਤੋਂ ਰਜਿੰਦਰਾ ਹਸਪਤਾਲ ਦੀ ਟੀਮ ਨੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਕੈਂਪ ਵਿੱਚ ਸੌ ਦੇ ਕਰੀਬ ਅਪ੍ਰੇਸ਼ਨ ਅਤੇ ਸੌ ਤੋਂ ਜ਼ਿਆਦਾ ਹੋਰ ਲੋੜਵੰਦ ਮਰੀਜ਼ਾਂ ਨੇ ਲਾਭ ਉਠਾਇਆ। ਇਸ ਕੈਂਪ ਵਿੱਚ ਸਾਰਾ ਇਲਾਜ ਫ੍ਰੀ ਕੀਤਾ ਗਿਆ। ਇਸ ਮੌਕੇ ਤੇ ਆਏ ਮਰੀਜ਼ਾਂ ਤੇ ਸੰਗਤ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਖੰਨਾ ਤੋਂ PT News Punjab ਦੇ ਨਾਲ ਤਰਸੇਮ ਸਿੰਘ ਗਿੱਲ ਤੇ ਹਨੀ ਖੰਨਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। क्या क्या नाਮ ਹੈ ਡਾਕਟਰ ਸਾਹਿਬ?
मैं डॉक्टर स्वामी, राजेंद्र आई हॉस्पिटल से हमारी ये टीम है जो आई हुई है। ये यूनाइटेड सिख मिशन की ओर से ये जो आज कैंप का आयोजन है, वो किया गया है।
ਸਰ, ਜੋ ਪੇਸ਼ੈਂਟ ਆ ਰਹੇ ਨੇ, ਜ਼ਿਆਦਾਤਰ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੈ ਅੱਖਾਂ ਦੀ?
ज़्यादातर पेशेंट को प्रॉब्लम यही आ रही है, कैटरेक्ट पेशेंट बहुत ज़्यादा है। बाकी शुगर, बी पी की तो आम आपको पता ही है, कॉमन प्रॉब्लम हर किसी को आ रही है, बट कैटरेक्ट का बहुत ज़्यादा है।
और-
यहाँ पे हंड्रेड प्लस जो हमारी ये कैटरेक्ट सर्जरी है, जो नज़दीक की निगाह कमज़ोर है, उसको हम ऐनक प्रोवाइड करा रहे हैं, मेडिसिन दे रहे हैं।
ਔਰ ਕਿੰਨੇ ਪੇਸ਼ੈਂਟ ਨੇ ਜਿਨ੍ਹਾਂ ਦੇ ਆਪਰੇਸ਼ਨ ਦੱਸੇ ਗਏ ਨੇ?
लमसम हंड्रेड प्लस।
ਕਿੰਨੇ ਪੇਸ਼ੈਂਟ ਸੇ ਤੱਕ ਹੁਣ ਆ ਗਏ ਨੇ?
लमसम फाइव पाँच सौ के तकरीबन पेशेंट आ चुके हैं।
ਔਰ ਕਿੰਨੇ ਪੇਸ਼ੈਂਟਾਂ ਨੂੰ ਦਵਾਈਆਂ ਦੀ ਤੇ ਐਨਕਾਂ ਦੀ ਲੋੜ ਪਈ ਹੈ?
ਐਨੀ ਪੇਸ਼ੈਂਟ ਨੂੰ ਅਸੀਂ ਮੈਡੀਸਿਨ ਹੈ ਉਹ ਦੇ ਰਹੇ ਹਾਂ, ਜਾਂ ਜਿਨ੍ਹਾਂ ਨੂੰ ਲੋੜਵੰਦ ਜਿਹੜੇ ਆ, ਜਿਨ੍ਹਾਂ ਦੀ ਨਿਗਾਹ ਵੀਕ ਹੈ, ਉਹਨਾਂ ਨੂੰ ਅਸੀਂ ਨੇੜੇ ਦੀ
ਠੀਕ ਹੈ ਜੀ। ਅ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ।
ਖਾਲਸਾ ਫਤਿਹ ਜੀ।
ਸਰ, ਜਿਹੜਾ ਕੈਂਪ ਲਾ ਰਹੇ ਹੋ ਸਰ, ਉਹਦੇ ਬਾਰੇ ਜਾਣਕਾਰੀ।
ਇਹ United Sikh mission U S A ਦੇ ਸਹਿਯੋਗ ਨਾਲ ਇਹ ਤੇਰ੍ਹਵਾਂ ਕੈਂਪ ਹੈ ਖੰਨੇ 'ਚ ਲਗਾਇਆ ਜਾ ਰਿਹਾ, ਜੋ ਹਰ ਸਾਲ ਅਸੀਂ ਲਾਉਂਦੇ ਆ। ਸੋ ਬੜਾ ਸਾਨੂੰ ਉਹਨਾਂ ਦਾ ਸਹਿਯੋਗ ਹੈ। ਆਪਰੇਸ਼ਨ, ਦਵਾਈਆਂ, ਐਨਕਾਂ ਸਾਰਾ ਕੁਝ ਮੁਫਤ ਦਿੱਤਾ ਜਾਂਦਾ। ਆਮ ਆਮ ਕਰਕੇ ਕੀ ਹੁੰਦਾ, ਕੈਂਪਾਂ 'ਚ ਸਿਰਫ ਐਨਕਾਂ ਤੇ ਦਵਾਈਆਂ ਦੀ ਸਹੂਲਤ ਮਿਲਦੀ ਆ, ਪਰ ਆਪਰੇਸ਼ਨਾਂ ਵਾਸਤੇ ਕਈ ਵਾਰ ਡਾਕਟਰ ਲਿਖ ਦਿੰਦੇ ਆ, ਬਾਅਦ 'ਚ ਵੀ ਦਿੱਕਤ ਆਉਂਦੀ ਹੈ ਮਰੀਜ਼ਾਂ ਨੂੰ। ਸੋ ਅਸੀਂ ਧੰਨਵਾਦੀ ਹਾਂ United Sikh mission U S A ਦੇ, ਜਿਨ੍ਹਾਂ ਨੇ ਟੋਟਲੀ ਖਰਚਾ ਚੱਕਿਆ ਕਿ ਸਾਰਾ ਜੋ ਵੀ ਇਲਾਜ ਦਾ ਜਿੰਨਾ ਵੀ, ਚਾਹੇ ਸਾਲ ਦੇ ਵਿੱਚ ਕੋਈ ਪੇਸ਼ੈਂਟ ਨੂੰ ਕੋਈ ਦਿੱਕਤ ਆਉਂਦੀ ਆ, ਉਹ ਵੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਸੋ ਪੰਜਾਬ 'ਚ ਲਗਭਗ ਚਾਲੀ ਤੋਂ ਪੰਜਾਹ ਕੈਂਪ ਅ, ਸਮੁੱਚੇ ਯੂਨਾਈਟਿਡ ਸਿੱਖ ਮਿਸ਼ਨ ਵਿੱਚ ਵੱਲੋਂ ਲਗਾਏ ਜਾਂਦੇ ਨੇ, ਜਿਨ੍ਹਾਂ ਚੋਂ ਅਸੀਂ ਖੰਨੇ ਵਾਲੇ ਖੁਸ਼ਕਿਸਮਤ ਹੈ ਕਿ ਇੱਕ ਕੈਂਪ ਸਾਨੂੰ ਹਰ ਸਾਲ ਮਿਲਦਾ। ਸੋ ਅਕਾਲੀ ਦਲ ਦੇ ਮਤਲਬ ਜਿੰਨੇ ਵੀ ਵਰਕਰ ਸਾਹਿਬਾਨ ਨੇ, ਸਾਰੇ ਇਕੱਠੇ ਹੋ ਕੇ ਯੂਨਾਈਟਿਡ ਸਿੱਖ ਦੇ ਮਿਸ਼ਨ ਦੇ ਸਹਿਯੋਗ ਨਾਲ ਇਹ ਕੈਂਪ ਲਾਉਂਦੇ ਆ। ਬੜੀ ਵੱਡੀ ਸਹੂਲਤ ਸਾਡੇ ਖੰਨੇ ਹਲਕੇ ਦੇ ਲੋਕਾਂ ਨੂੰ ਮਤਲਬ ਅੱਖਾਂ ਦੇ ਬਾਬਤ, ਕਿਉਂਕਿ ਅੱਖਾਂ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਆ, ਕਿਉਂਕਿ ਜੇ ਅੱਖਾਂ ਨੇ ਤਾਂ ਜਹਾਨ ਆ, ਅੱਖਾਂ ਤੋਂ ਬਿਨਾਂ ਇਹ ਜਹਾਨ ਵੀ ਖਤਮ ਹੋ ਜਾਂਦਾ। ਇਸ ਲਈ ਬੜੀ ਵਡਮੁੱਲੀ ਦਾਤ ਪਰਮਾਤਮਾ ਨੇ ਸਾਨੂੰ ਬਖਸ਼ੀ ਆ, ਉਸਨੂੰ ਸੰਭਾਲਣਾ ਬੜਾ ਜ਼ਰੂਰੀ ਆ। ਅਸੀਂ ਸਮੁੱਚੇ ਐਨ ਆਰ I ਵੀਰਾਂ ਦੇ, ਖਾਸ ਕਰ ਸਾਡੇ ਓਂਕਾਰ ਭਾਜੀ ਤੇ ਢੀਂਡਸਾ ਭਾਜੀ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਖੇਚਲ ਕਰਕੇ, ਮੈਂ ਕਹੂੰਗਾ, ਸਮੁੱਚੇ ਪੰਜਾਬ ਨੂੰ ਇਹ ਬਹੁਤ ਵੱਡੀ ਵਡਮੁੱਲੀ ਦਾਤ ਦਿੱਤੀ।
ਸਰ, ਕਿੰਨਾ ਟਾਈਮ ਹੋ ਗਿਆ ਜਿਹੜਾ ਕੈਂਪ ਲੱਗ ਰਿਹਾ ਸੀ?
ਇਹ ਲਗਭਗ ਸਾਡਾ ਇਹ ਤੇਰ੍ਹਵਾਂ ਕੈਂਪ ਆ। ਤੇਰਾਂ ਸਾਲ ਲਗਾਤਾਰ ਸਾਨੂੰ ਹੋ ਗਏ ਇਸ ਜਗ੍ਹਾ ਮਤਲਬ ਕੈਂਪ ਲਾਉਂਦਿਆਂ ਨੂੰ। ਖੰਨੇ 'ਚ ਲਾਉਂਦੇ ਆ, ਕਦੇ ਕਿਸੇ ਗੁਰਦੁਆਰਾ ਸਾਹਿਬ 'ਚ ਲਗਾਈਦਾ, ਕਦੇ ਧਰਮਸ਼ਾਲਾ, ਕਿਤੇ ਵੱਖ-ਵੱਖ ਜਗ੍ਹਾ 'ਤੇ ਲਗਾਈਦਾ। ਸੋ ਇਸ ਵਾਰ ਇਹ ਮੰਡੀ 'ਚ ਲਗਾਇਆ ਗਿਆ। ਸੋ ਹਰ ਵਾਰ ਅਸੀਂ ਅਲੱਗ-ਅਲੱਗ ਜਗ੍ਹਾ ਲਗਾਉਂਦੇ ਹਾਂ। ਹੁਣ ਅੱਗੇ ਤੋਂ ਅਸੀਂ ਇਹ ਬਣਾਇਆ ਵੀ ਹੈ ਕਿ ਹਰ ਸਾਲ ਇਹ ਦਸੰਬਰ ਦੇ ਮਹੀਨੇ ਮੰਡੀ 'ਚ ਕੈਂਪ ਪੱਕਾ ਫਿਕਸ ਕਰਾਂਗੇ।
ਸਰ, ਜਿਹੜਾ ਦਵਾਈਆਂ ਤੋਂ ਲੈ ਕੇ ਆਪਰੇਸ਼ਨ ਤੱਕ ਖਰਚਾ ਸਾਰਾ ਕੈਂਪ ਦੇ ਫ੍ਰੀ ਹੁੰਦਾ ਜੀ?
ਹਾਂ, ਬਿਲਕੁਲ ਬਿਲਕੁਲ, ਦਵਾਈਆਂ ਵੀ, ਐਨਕਾਂ ਵੀ, ਆਪਰੇਸ਼ਨ ਵੀ। ਹੁਣ ਇੱਥੋਂ ਅੱਜ ਜਿੰਨੇ ਵੀ ਪੇਸ਼ੈਂਟ, ਅੱਜ ਲਗਭਗ ਸਾਡੀ ਸੱਤ ਅੱਠ ਸੌ ਦੀ ਪੇਸ਼ੈਂਟ ਦੀ ਓ ਪੀ ਡੀ ਹੋ ਗਈ ਅਤੇ ਨਾਲ ਲਗਭਗ ਸੌ ਸਵਾ ਸੌ ਮਤਲਬ ਆਪਰੇਸ਼ਨ ਬਾਰੇ ਲਿਖਿਆ ਗਿਆ। ਉਹ ਕੁਛ ਅੱਜ ਜਾਣਗੇ ਪੇਸ਼ੈਂਟ ਲੁਧਿਆਣੇ। ਰਜਿੰਦਰਾ ਆਈ ਹੌਸਪੀਟਲ ਦੀ ਟੀਮ ਹੈ, ਬਹੁਤ ਵਧੀਆ ਟੀਮ ਹੈ, ਬਹੁਤ ਵਧੀਆ ਡਾਕਟਰ ਨੇ। ਬਹੁਤ ਅੱਜ ਤੱਕ ਇਹਨਾਂ ਦਾ ਕੋਈ ਉਲਾਂਭਾ ਨਹੀਂ ਆਇਆ, ਕੋਈ ਵੀ ਇਹਨਾਂ ਦੀ ਸ਼ਿਕਾਇਤ ਨਹੀਂ ਆਈ। ਜਿਹੜੇ ਵੀ ਆਪਰੇਸ਼ਨ ਇਹਨਾਂ ਨੇ ਕੀਤੇ ਨੇ, ਪੂਰੇ ਸਕਸੈਸਫੁਲ ਨੇ। ਇਸ ਲਈ ਇਹ ਅੱਜ ਵੀ ਲਗਭਗ ਪੰਜਾਹ ਸੱਠ ਮਰੀਜ਼ ਅੱਜ ਜਾਣਗੇ ਅਤੇ ਕੱਲ੍ਹ ਨੂੰ ਕੁਛ ਮਰੀਜ਼ ਜਿਹੜੇ ਰਹਿੰਦੇ ਮਰੀਜ਼ ਉਹ ਕੱਲ੍ਹ ਜਾਣਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਠੀਕ ਹੈ ਜੀ, ਜਿਹੜਾ ਕੈਂਪ ਲਾਇਆ ਜਾ ਰਿਹਾ ਸਰ, ਉਹਦੇ ਬਾਰੇ ਜਾਣਕਾਰੀ ਦਓਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। United Sikh Mission U S A ਦੇ ਸਹਿਯੋਗ ਦੇ ਨਾਲ ਸਰਦਾਰ ਓਂਕਾਰ ਸਿੰਘ ਯੂ ਐਸ ਏ ਵਾਲੇ, ਉਹਨਾਂ ਦੇ ਵੱਲੋਂ ਖੰਨਾ ਦੇ ਵਿੱਚ ਜਿਹੜਾ ਸਾਲਾਨਾ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਅੱਜ ਵੀ ਲਗਾਇਆ ਗਿਆ। ਇਹਦੇ ਵਿੱਚ ਸਰਦਾਰ ਯਾਦਵ ਸਿੰਘ ਜਾਦੂ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸਰਦਾਰ ਬਲਜੀਤ ਸਿੰਘ ਜੀ, ਇਹ ਉਹ ਬਾਕੀ ਸਾਰੇ ਸੇਵਾਦਾਰ ਆ। ਤਾਂ ਬਹੁਤ ਮਿਹਨਤ ਨਾਲ ਇਹਨਾਂ ਨੇ ਸਾਰੀ ਤਿਆਰੀ ਕੀਤੀ ਆ ਔਰ ਇਹਦੇ ਵਿੱਚ ਘੱਟੋ ਘੱਟ ਛੇ ਸੌ ਮਰੀਜ਼ ਜਿਹੜਾ ਅਸੀਂ ਉਹਦਾ ਚੈੱਕਅਪ ਕਰ ਚੁੱਕੇ ਹਾਂ ਜੀ, ਜਿਹਦੇ ਵਿੱਚੋਂ ਇੱਕ ਸੌ ਪੰਦਰਾਂ ਦੇ ਕਰੀਬ ਜਿਹੜੇ ਆ ਆਪਰੇਸ਼ਨ ਉਹਨਾਂ ਦੇ ਲੈਂਜ ਪੈਣੇ ਆ ਔਰ ਘੱਟੋ ਘੱਟ ਚਾਰ ਸੌ ਜਿਹੜੇ ਮਰੀਜ਼ ਆ ਉਹਨਾਂ ਨੂੰ ਐਨਕ ਦਿੱਤੀ ਗਈ ਆ ਔਰ ਹਰੇਕ ਮਰੀਜ਼ ਨੂੰ ਜਿਹੜੇ ਆ ਦੋ ਦੋ ਡਰੋਪ ਦਵਾਈ ਦੇ ਦਿੱਤੇ ਗਏ। ਔਰ ਇਹਨਾਂ ਦੇ ਆਪਰੇਸ਼ਨ ਲੁਧਿਆਣੇ ਵਿੱਚ ਡਾਕਟਰ ਰਜਿੰਦਰ ਸਿੰਘ ਜੀ ਅੱਖਾਂ ਦੇ ਸਪੈਸ਼ਲਿਸਟ ਕਰਨਗੇ। ਮਰੀਜ਼ਾਂ ਨੂੰ ਇੱਥੋਂ ਲੈ ਕੇ ਜਾਣ ਦਾ ਤੇ ਵਾਪਸੀ ਦਾ ਪ੍ਰਬੰਧ ਵੀ ਮੁਫਤ ਕੀਤਾ ਗਿਆ। ਸਾਰੀਆਂ ਸੇਵਾਵਾਂ ਜਿਹੜੀਆਂ ਸਰਦਾਰ ਓਂਕਾਰ ਸਿੰਘ ਗੁੱਸੇ ਵਾਲੇ ਉਹਨਾਂ ਨੂੰ ਫ੍ਰੀ ਦਿੱਤੀਆਂ ਗਈਆਂ।
ਸਰ, ਜਿਹੜਾ ਕੈਂਪ ਹੈ, ਕਿੰਨਵਾਂ ਕੈਂਪ ਹੈ ਜੀ?
ਇਹ ਆਪਣਾ ਪੰਦਰਵਾਂ ਕੈਂਪ ਹੈ ਜੀ, ਹਰੇਕ ਸਾਲ ਲਗਾਇਆ ਜਾਂਦਾ ਹੈ। ਉਹ ਬਹੁਤ ਸੋਹਣੇ ਤਰੀਕੇ ਨਾਲ ਡਾਕਟਰ ਸਾਹਿਬ ਇਲਾਜ ਕਰਦੇ, ਇਸੇ ਕਰਕੇ ਇਹ ਜਿਹੜੇ ਦਿਨੋਂ ਦਿਨ ਜਿਹੜੀ ਸਾਡੀ ਗਿਣਤੀ ਆ ਮਰੀਜ਼ਾਂ ਦੀ ਵੱਧਦੀ ਜਾਂਦੀ ਆ ਉਹ ਸਫਲਤਾਪੂਰਵਕ ਇਸ ਵਾਰ ਵੀ ਸਾਰੇ ਆਪਰੇਸ਼ਨ ਆ ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੈ। ਔਰ ਬਹੁਤ ਬਹੁਤ ਧੰਨਵਾਦ ਮੈਂ ਇਹਨਾਂ ਦਾ ਕਰਦਾ, ਸਰਦਾਰ ਓਂਕਾਰ ਸਿੰਘ ਜੀ ਦਾ, ਜਿਹੜੇ ਸਿੱਖ ਮਿਸ਼ਨ ਹੋ ਗਈ, ਬਾਕੀ ਜਿੰਨੇ ਮੈਂਬਰਾਂ ਨੇ ਸਹਿਯੋਗ ਦਿੱਤਾ, ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਸਰ, ਇਹ ਕੈਂਪ ਕਿਹਨਾਂ ਵੱਲੋਂ ਲਾਇਆ ਜਾਂਦਾ ਤੇ ਕਿੰਨਵਾਂ ਕੈਂਪ ਹੈ ਸਰ ਇਹ?
ਇਹ ਸਰਦਾਰ ਯਾਦਵਿੰਦਰ ਸਿੰਘ ਯਾਦੂ, ਜੋ ਖੰਨਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਲਗਾਇਆ ਜਾਂਦਾ ਤੇ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ ਲਗਾਇਆ ਜਾਂਦਾ। ਇਹ ਸਾਡਾ ਤੇਰ੍ਹਵਾਂ ਕੈਂਪ ਹੈ ਜੀ।
ਠੀਕ।
ਅਸੀਂ ਹਰ ਸਾਲ ਕੈਂਪ ਲਾਉਂਦੇ ਹਾਂ, ਜਿਵੇਂ ਰਾਮਗੜੀਆ ਭਵਨ ਦੇ ਵਿੱਚ ਲਾਉਂਦੇ ਹਾਂ, ਦਾਣਾ ਮੰਡੀ ਲਾਉਂਦੇ ਹਾਂ, ਪ੍ਰਤਾਪ ਪੈਲਸ ਲਾਉਂਦੇ ਹਾਂ। ਅਸੀਂ ਅਲੱਗ-ਅਲੱਗ ਜਗ੍ਹਾ ਤੇ ਖੰਨੇ ਦੇ ਵਿੱਚ ਲਾਉਂਦੇ ਹਾਂ ਜੀ। ਜਿਵੇਂ ਇਸ ਵਾਰ ਜਿਹੜਾ ਦਾਣਾ ਮੰਡੀ ਖੰਨਾ।